ਲਓ ਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਸਾਡੇ ਫੇਸਬੁੱਕ ਪੇਜ ਤੇ YouTube channel ਤੇ। ਹਰ ਰੋਜ਼ ਦੀ ਤਰ੍ਹਾਂ ਆਪਾਂ ਫਿਰ ਪਹੁੰਚ ਗਏ ਹਾਂ ਜੀ ਕੋਟਕਪੂਰਾ ਮੰਡੀ ਦੇ ਵਿੱਚ ਬਾਸਮਤੀ ਦੀ ਬੋਲੀ ਤੇ। ਤਰੀਕ ਅੱਜ ਹੈਗੀ ਜੀ 28 ਨਵੰਬਰ 2025, ਜਗ੍ਹਾ ਕੋਟਕਪੂਰਾ ਮੰਡੀ ਤੇ ਸਮਾਂ ਜਿਹੜਾ ਜੀ 11 ਵਜੇ ਦੇ ਵਿੱਚ ਸਿਰਫ 5 ਮਿੰਟ ਬਾਕੀ ਹੈ ਤੇ 5 ਮਿੰਟਾਂ ਨੂੰ ਜਿਹੜੀ ਬਾਸਮਤੀ ਦੀ ਬੋਲੀ ਜਿਹੜੀ ਸ਼ੁਰੂ ਹੋ ਰਹੀ ਹੈ ਕੋਟਕਪੂਰਾ ਮੰਡੀ ਦੇ ਵਿੱਚ। ਦੇਖਦੇ ਹਾਂ ਅੱਜ ਬੋਲੀ ਕਿੱਥੇ ਕੁ ਤੱਕ ਜਾਂਦੀ ਹੈ। ਵੀਡੀਓ ਨਾਲ ਜੁੜੇ ਰਿਹਾ ਕਰੋ ਤੇ ਜੇਕਰ ਕਿਸੇ ਕਿਸਾਨ ਵੀਰ ਨੇ ਬਾਸਮਤੀ ਜਾਂ ਕਣਕ ਵੇਚਣੀ ਹੋਵੇ, ਸਕਰੀਨ ਤੇ ਚੱਲਦੇ ਨੰਬਰ ਤੇ ਆਪਣੇ ਨਾਲ ਸੰਪਰਕ ਕਰੋ। ਤੇ ਲਓ ਜੀ, ਚੱਲਦੇ ਹਾਂ ਆਪਾਂ ਬੋਲੀ ਤੇ, ਦਿਖਾਉਂਦੇ ਹਾਂ ਤੁਹਾਨੂੰ ਅੱਜ ਦੇ ਰੇਟ ਕੋਟਕਪੂਰਾ ਮੰਡੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਆਪਣੀ ਵੀਡੀਓ ਤੇ ਕਮੈਂਟ ਤੁਸੀਂ ਜ਼ਰੂਰ ਕਰਿਆ ਕਰੋ। ਕਮੈਂਟ ਕਰਨਾ ਨਾ ਭੁੱਲਣਾ ਤੇ ਚੈਨਲ ਨੂੰ ਕਰੋ ਸਬਸਕ੍ਰਾਈਬ। ਤਰੀਕ ਅੱਜ ਹੈਗੀ 28 ਨਵੰਬਰ 2025। ਲਓ ਜੀ, ਸਾਹਮਣੇ ਜਿਹੜੀ ਬੋਲੀ ਪਹਿਲੀ ਢੇਰੀ ਦੀ ਵੱਡੀ ਬੋਲੀ ਸ਼ੁਰੂ ਹੋ ਚੁੱਕੀ ਹੈ ਜੀ ਕੋਟਕਪੂਰਾ ਮੰਡੀ ਦੇ ਵਿੱਚ। ਦੇਖਦੇ ਆ ਕਿਹੜੀ ਢੇਰੀ ਆ, ਕਿਹੜੀ ਕੁਆਲਿਟੀ ਹੈ ਤੇ ਕਿੱਥੋਂ ਕੁ ਤੱਕ ਜਾਂਦੀ ਹੈ। ਤੇ ਵੀਡੀਓ ਨਾਲ ਜੁੜ ਜਾਓ ਜੀ ਅੱਜ ਤੇ ਕਰ ਦਿਓ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜੀ। ਲਓ ਜੀ, 1401 ਮੁੱਛਲ ਦੀ ਜਿਹੜੀ ਬੋਲੀ ਸ਼ੁਰੂ ਹੋ ਚੁੱਕੀ ਹੈ ਪਹਿਲੀ ਢੇਰੀ ਦੀ। ਲਓ ਜੀ।
ਹਾਂ ਮੁਕੇਸ਼।
ਅੱਛਾ।
ਹਾਂ ਵੀ ਹਰ ਹਰ ਮਹਾਦੇਵ। ਹਾਂ ਗੁਲਾਟੀ ਤਾੜੀ ਮੁੱਛਲ ਨਹੀਂ ਲੈਣੇ। ਬੋਲੋ ਬੋਲੋ। ਹਾਂ ਤਨਵੀਰ, ਰੱਖੋ ਪਾ ਰੱਖੋ।
ਤੇਰੇ ਨਾਲ ਖੜਾ ਰਾਹੁਲ।
ਹੋਰ ਹਾਂਜੀ, ਕਿੰਨਾ?
3500 बोल दो। 3500 बोल दो।
3500 ਰੁਪਏ, 3500 ਰੁਪਏ, 50 ਰੁਪਏ, 3600 ਰੁਪਏ, 3600 ਰੁਪਏ, 3600 ਰੁਪਏ, 3600 ਰੁਪਏ, 3600 ਰੁਪਏ, 3600 ਰੁਪਏ।
3600 कर दो।
ਹਾਂ ਤਨਵੀਰ, 3600 ਰੁਪਏ, 3600 ਰੁਪਏ, 3600 ਰੁਪਏ, 3600 ਰੁਪਏ, 3600 ਰੁਪਏ, 3600 ਰੁਪਏ।
देखते हैं लेना है नहीं लेना। 3600 मिल जाएगी तो ले लेंगे।
ਅੰਕਲ ਬੋਲੀ ਡਬਲ ਬਾਅਦ ਘਟਾ ਲਾਂਗੇ ਸਿੰਗਲ ਤੇ।
हाँ शकील, पक्का डबल है यार।
ਬੋਲੋ। 3600 ਰੁਪਏ, 3600 ਰੁਪਏ, 5 ਰੁਪਏ, 5, 10 ਰੁਪਏ, 20 ਰੁਪਏ, 50 ਰੁਪਏ, 55 ਰੁਪਏ, 60 ਰੁਪਏ, 60 ਰੁਪਏ, 70 ਰੁਪਏ, 65, 80 ਰੁਪਏ, 80 ਰੁਪਏ, 80 ਰੁਪਏ, 80 ਰੁਪਏ, 80 ਰੁਪਏ, 80 ਰੁਪਏ, 3680 ਰੁਪਏ, 80 ਰੁਪਏ, 80 ਰੁਪਏ, 80 ਰੁਪਏ, 80 ਰੁਪਏ, 80 ਰੁਪਏ, 80 ਰੁਪਏ।
10 डाल लो, 50 कर दो, सब्जी है।
ਹਾਂ ਮੁਕੇਸ਼, 3680 ਰੁਪਏ, 80 ਰੁਪਏ, 80 ਰੁਪਏ। ਹਾਂ ਤਨਵੀਰ ਬੋਲਣਾ ਭਾਈ। 3680 ਰੁਪਏ, 3680 ਰੁਪਏ ਬੋਲਣਾ ਕਹਿੰਦੇ ਜੀ। 3680 ਰੁਪਏ। ਹਾਂ ਵੀ ਇਰਫਾਨ ਹੈ ਮੂਡ। 80 ਰੁਪਏ, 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 80 ਰੁਪਏ। ਹਾਂ ਭਾਈ ਜਾਵੇਦ, 80 ਰੁਪਏ, 80 ਰੁਪਏ, 3680 ਰੁਪਏ। ਦੋ ਕੌਣ? 3680 ਰੁਪਏ। ਹਾਂਜੀ, 80 ਰੁਪਏ, 80 ਰੁਪਏ। ਹਾਂ ਭਾਈ, ਕੌਣ ਕੌਣ ਲੈ ਰਿਹਾ ਹੈ?
नहीं। हाँ भी बोलना है। 3680 रुपये। हाँ जी, 85 ਰੁਪਏ, 85 ਰੁਪਏ, 85 ਰੁਪਏ, 85 ਰੁਪਏ ਹੈ। ਆਪ ਬੋਲੀਏ, ਡਬਲ ਪੱਖਾ ਹੈ। 80, 85 ਰੁਪਏ, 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 85 ਰੁਪਏ।
हाँ, लेनी है। पूछो, लगाओ, अभी मना कर।
ਹਾਂ ਵੀ ਤਨਵੀਰ, 85 ਰੁਪਏ, 3685 ਹੈ। ਟਿਕਟ ਆ ਕੇ ਕਰਨੀ ਹੈ, ਲਵਾਉਣਾ ਹੀ ਲਵਾਉਣਾ ਹੈ।
एक मिनट रुकना।
ਹਾਂਜੀ, ਪੁੱਛ ਲੈ। 85 ਰੁਪਏ, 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 85 ਰੁਪਏ। ਹਾਂ ਮੁਕੇਸ਼, ਹੈ ਨਹੀਂ ਮੋੜ ਭਾਈ ਅੱਜ, ਪਰ ਬੋਲੀ ਤੁਹਾਡੀ ਬੋਲੀ ਹੈ। 85 ਰੁਪਏ, 85 ਰੁਪਏ। ਇੱਕ ਮਿੰਟ, ਪੁੱਛਦੇ ਪਏ। 85 ਰੁਪਏ, 85 ਰੁਪਏ, 85 ਰੁਪਏ, 85 ਰੁਪਏ, 85 ਰੁਪਏ। ਤੇਰੀ ਬਹੁਤ ਵਧੀਆ ਰਾਹੁਲ। 85 ਰੁਪਏ, 85 ਰੁਪਏ, 85 ਰੁਪਏ, 85 ਰੁਪਏ, 85 ਰੁਪਏ। 3685 ਇੱਕ ਦੋ ਕਰਦੀ। 3685 ਹੁੰਦੀ ਹੈ ਡਬਲ ਪੱਖੇ ਦੀ ਜੀ। ਲਿਖੋ ਜੀ 3685 ਜੀ। ਆਓ ਜੀ ਆਓ। ਕਿੱਧਰ?
ਲਓ ਜੀ, ਪਹਿਲੀ ਢੇਰੀ ਲੱਗੀ 3685 ਰੁਪਏ ਤੇ ਬੋਲੀ ਤਾਂ ਬਾਈ ਜੀ ਪੱਖਾ ਜਿਹੜਾ ਡਬਲ ਹੁੰਦਾ ਜੀ, 3685 ਰੁਪਏ ਦੇ ਵਿੱਚ ਹੋਈ ਆ ਪਹਿਲੀ ਢੇਰੀ। 1401 ਮੁੱਛਲ ਡਬਲ ਪੱਖੇ ਤੇ ਹੋਈ ਆ ਬਾਈ ਜੀ, 3685 ਰੁਪਏ। ਲਓ ਜੀ, ਦੇਖਦੇ ਹਾਂ ਕਿਹੜੀ ਕੁਆਲਿਟੀ ਆ।
ਭਗਵਾਨ ਹੈ। 1885। ਹਾਂਜੀ, ਹਾਂ ਵੀ ਬੋਬੀ, ਬੋਲੇ ਬੋਲੋ। ਹਾਂ ਵੀ, ਕੀ ਹਾਲ ਵੀ ਚੱਲ ਬੋਲ ਭਾ।
ਲਓ ਜੀ, 1885, 1885।
ਹਾਂਜੀ, 3200 ਰੁਪਏ, 3200 ਰੁਪਏ, 3200 ਰੁਪਏ, 3200 ਰੁਪਏ, 3200 ਰੁਪਏ, 3200 ਰੁਪਏ, 3200 ਰੁਪਏ।
बोली चली जानी।
ਹਾਂ ਰਾਹੁਲ, 3200 ਰੁਪਏ।
5 कर लो, 5 कर लो,
ਹਾਂਜੀ, 5 ਰੁਪਏ, 50 ਰੁਪਏ, 50 ਰੁਪਏ, 55 ਰੁਪਏ, 3300 ਰੁਪਏ, 5 ਰੁਪਏ, 50 ਰੁਪਏ, 50 ਰੁਪਏ, 3350 ਰੁਪਏ, 50 ਰੁਪਏ, 50 ਰੁਪਏ, 50 ਰੁਪਏ, 50 ਰੁਪਏ, 50 ਰੁਪਏ।
55 कर लो। 5 कर लो, शकील को दो।
ਹਾਂਜੀ, 55 ਰੁਪਏ, 60 ਰੁਪਏ, 60 ਰੁਪਏ, 65 ਰੁਪਏ, 70 ਰੁਪਏ, 75 ਰੁਪਏ, 3400 ਰੁਪਏ, 3400 ਰੁਪਏ, 5 ਰੁਪਏ, 10 ਰੁਪਏ, 15 ਰੁਪਏ, 20 ਰੁਪਏ, 25 ਰੁਪਏ, 50 ਰੁਪਏ, 50 ਰੁਪਏ, 3450 ਰੁਪਏ, 3450 ਰੁਪਏ, ਦੋ ਬੋਲਣਾ ਹੀ ਗਏ ਨਾ 3450 ਹੈ ਬਈ, ਮੁੜ ਕੇ ਇਹਦਾ 3450 ਰੁਪਏ ਆ ਜਾਏਗਾ ਨਾ।
एक मिनट रुकना।
50 ਰੁਪਏ, 50 ਰੁਪਏ, 50 ਰੁਪਏ, 3450 ਰੁਪਏ। ਹਾਂਜੀ, ਹੈ ਪੱਕਾ ਹੈਗਾ ਦੂਜਾ ਤਾਂ ਬੋਲੀ ਤੇ ਹੈਗੀ ਆ, 55 ਰੁਪਏ, 55 ਰੁਪਏ, 55 ਰੁਪਏ ਤਾਂ ਪਕੜਾ ਲਾਂਗੇ ਬਾਅਦ ਚ, ਬੋਲੀ ਦੇ ਸ਼ਰਤ ਫਿਰ ਇਹੀ ਹੈ।
डबल है, सस्ती है।
60 ਰੁਪਏ, 60 ਰੁਪਏ, 65 ਰੁਪਏ, 65 ਰੁਪਏ, 70 ਰੁਪਏ, 75 ਰੁਪਏ, 80 ਰੁਪਏ, 80 ਰੁਪਏ, 3480 ਰੁਪਏ, 80 ਰੁਪਏ।
है
ਢੇਰੀ ਬਹੁਤ ਵਧੀਆ। 80 ਰੁਪਏ, 80 ਰੁਪਏ, 80 ਰੁਪਏ, 80 ਰੁਪਏ, 80 ਰੁਪਏ, 80 ਰੁਪਏ। ਹਾਂਜੀ ਬੋਲਾ। 85 ਰੁਪਏ, 85 ਰੁਪਏ, 85 ਰੁਪਏ, 85 ਰੁਪਏ, 3485 ਰੁਪਏ, 85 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 ਰੁਪਏ।
गुप्ता जी, बहुत सस्ती जा रही है, 3485 रुपये। हाँ कहाँ हो? दे बोली फिर।
ਆ ਵੀ ਨਿਰਮਲ, 85 ਰੁਪਏ, 85 ਰੁਪਏ, 85 ਰੁਪਏ, 85 ਰੁਪਏ, 85 ਰੁਪਏ, 85 ਰੁਪਏ,
हाँ 3485 रुपये बोली खड़ी है इधर यस की। कालू राम चलने तो बोली, रोक दूं?
85 ਰੁਪਏ, 85 ਰੁਪਏ, 85 ਰੁਪਏ, 85 ਰੁਪਏ, 85 ਰੁਪਏ, 85 ਰੁਪਏ।
नहीं चली जाने से की ਹੁੰਦਾ ਹੈ? काट दो नहीं ने। डबल है डबल।
ਡਬਲ ਤੇ ਬੋਲੀ ਡਬਲ ਬਾਅਦ ਚ ਕਢਾ ਲਾਂਗੇ। 85 ਰੁਪਏ, 85 ਰੁਪਏ, 85 ਰੁਪਏ। ਉਹ ਵੀ ਹਥਿਆਰ ਸਿੱਟ ਗਿਆ। 85 ਰੁਪਏ, 85 ਰੁਪਏ, 90 ਰੁਪਏ, 90 ਰੁਪਏ, 90 ਰੁਪਏ, 90 ਰੁਪਏ, 90 ਰੁਪਏ, 90 ਰੁਪਏ, 3490 ਰੁਪਏ।
पानी छोड़ गई मोटर। अड़ गई भाई बस। आ जाएगी 5 लगा के,
ਹਾਂ ਜੱਸ, 90 ਰੁਪਏ, 3490 ਰੁਪਏ, ਦੋ 90 ਰੁਪਏ ਜੀ।
5 में आ जाएगी। शकील छोड़ देगा। अरे आ जाएगी 5 में आ जाएगी।
ਹਾਂਜੀ, 3490 ਡਬਲ ਪੱਖਾ। 95 ਰੁਪਏ, 95, 3500 ਰੁਪਏ, 3500 ਰੁਪਏ, 3500 ਰੁਪਏ, ਦੋ ਬੋਲਦੇ ਗਏ ਨੇ, 3500 ਰੁਪਏ ਦੋ ਜੀ।
हाँ DRK में।
ਲਓ 1885 ਲੱਗੀ, 3500 ਰੁਪਿਆ ਲੱਗੀ ਹੈ ਬਈ ਡਬਲ ਪੱਖੇ ਤੇ। 1885 3500 ਰੁਪਿਆ। ਆਹ ਵਾਲੀ ਕੁਆਲਿਟੀ ਸੀ ਦੇਖੋ, ਡਬਲ ਪੱਖੇ ਤੇ ਲੱਗੀ ਹੈ ਜੀ ਬੋਲੀ। ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ ਜੀ। ਹੋਰ ਜੀ ਅਗਲੀ ਢੇਰੀ ਦੇਖਦੇ ਹਾਂ ਕਿਹੜੀ ਢੇਰੀ ਆ।
15 ਰੁਪਏ, 15 ਰੁਪਏ, 20 ਰੁਪਏ, 50 ਰੁਪਏ, 1000, 30 ਰੁਪਏ, 50 ਰੁਪਏ, 50 ਰੁਪਏ, 50 ਰੁਪਏ, 50 ਰੁਪਏ, 50 ਰੁਪਏ, 55 ਰੁਪਏ, 55 ਰੁਪਏ। ਦੋ ਬੋਲੀਆਂ ਹੋ ਗਈਆਂ ਜੀ। 55 ਰੁਪਏ ਦੋ ਬੋਲੀਆਂ, 55 ਰੁਪਏ। 60 ਕਰ ਲਈ, 60 ਰੁਪਏ, 60 ਰੁਪਏ, 65 ਰੁਪਏ, 70 ਰੁਪਏ, 70 ਰੁਪਏ, 75 ਰੁਪਏ, 80 ਰੁਪਏ, 85 ਰੁਪਏ, 85 ਰੁਪਏ, 85 ਰੁਪਏ, 85 ਰੁਪਏ, 3585 ਰੁਪਏ ਜੀ। 85 ਰੁਪਏ, 85 ਰੁਪਏ। ਹਾਂ ਸ਼ੀਰ ਭਾਈ, 85 ਰੁਪਏ, 85 ਰੁਪਏ, 85 ਰੁਪਏ, 85 ਰੁਪਏ, 85, ਕੋਈ ਗੱਲ ਨਹੀਂ। 85 ਰੁਪਏ, 85 ਰੁਪਏ। ਹੱਥ ਨਹੀਂ ਭਾਈ, 85 ਰੁਪਏ, 85 ਰੁਪਏ, 85 ਰੁਪਏ। ਡਬਲ ਪੱਖਾ, ਡਬਲ ਪੱਖਾ। 85 ਰੁਪਏ, 85 ਰੁਪਏ, 85 ਰੁਪਏ, 85 ਰੁਪਏ, 3585 ਰੁਪਏ, 85 ਰੁਪਏ, 85 ਰੁਪਏ, 85 ਰੁਪਏ, 85 ਰੁਪਏ, 85 ਰੁਪਏ।
90 ਰੁਪਏ, 90 ਰੁਪਏ, 90 ਰੁਪਏ, 90, ਹਾਂਜੀ, 90, 95 ਰੁਪਏ, 95 ਰੁਪਏ, 95 ਰੁਪਏ ਕਰ ਦਈਏ ਪੂਰਾ। 95 ਰੁਪਏ, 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 3600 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 ਰੁਪਏ, ਇੱਕ, ਦੋ, ਹਾਂਜੀ, ਕਰੋ ਕਰੋ, 3600 ਰੁਪਏ, 3600 ਰੁਪਏ, 3600 ਰੁਪਏ, ਡਬਲ ਵੱਖੇ ਤੇ ਜਿਹੜੀ 3600 ਰੁਪਏ, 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 36 ਰੁਪਏ।
पूछ रहा कर आप। ਨੀਰਜ ਕਹਾਂ ਨੀਰਜ?
ਹਾਂ, ਜੈਨ ਕਿੱਧਰ ਗਿਆ? 3600 ਰੁਪਏ ਦੇ ਦਿਏ, 3600 ਰੁਪਏ, 3600 ਰੁਪਏ। ਹਾਂਜੀ, ਇੱਧਰ ਰਾਹੁਲ ਦੀ 3600 ਰੁਪਏ, 3600 ਰੁਪਏ, 3600 ਰੁਪਏ।
ਰਾਹੁਲ ਕੀ ਹੈ?
ਹਾਂਜੀ, ਕਰ ਦਿਏ 3600 ਰੁਪਏ, ਇੱਕ, ਦੋ।
ਲਓ ਜੀ, ਆਹ ਢੇਰੀ ਲੱਗੀ ਹੈ 17 18 ਦੀ 3600 ਰੁਪਏ, ਡਬਲ ਪੱਖੇ ਤੇ ਲੱਗੀ 3600 ਰੁਪਏ 17 18। ਅੱਜ ਜਿਹੜਾ 17 18 ਦਾ ਰੇਟ ਬਾਈ ਥੋੜਾ ਅਪ ਹੋ ਚੁੱਕਿਆ, 3600 ਰੁਪਏ ਪਹੁੰਚ ਚੁੱਕੀ ਹੈ ਜੀ ਕੋਟਕਪੂਰਾ ਮੰਡੀ। 17 18 ਦੀ ਕੁਆਲਿਟੀ ਥੋੜੀ ਤੇਜ਼ੀ ਆ ਗਈ ਹੈ ਜੀ 17 18 ਦੀ।
ਹਾਂ ਭਾਈ, ਬੋਲੋ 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 ਬੋਲੋ। ਹਾਂਜੀ, 3400 ਰੁਪਏ, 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 3400 ਰੁਪਏ।
चलो पाँच कर लो, पाँच।
5 ਰੁਪਏ, 5 ਰੁਪਏ, 10 ਰੁਪਏ, 10 ਰੁਪਏ, 50 ਰੁਪਏ, 55 ਰੁਪਏ, 55 ਰੁਪਏ, 60 ਰੁਪਏ, 3500 ਰੁਪਏ, ਹਾਂਜੀ, 5 ਰੁਪਏ, 10 ਰੁਪਏ, 10 ਰੁਪਏ, 10 ਰੁਪਏ, 10 ਰੁਪਏ, 15 ਰੁਪਏ, 15 ਰੁਪਏ, ਕੌਣ ਬੋਲੇ 15 ਰੁਪਏ? ਮੇਰੀ ਆਪਣੀ 15 ਰੁਪਏ, 50 ਰੁਪਏ, 3550 ਰੁਪਏ, 50 ਰੁਪਏ, 50 ਰੁਪਏ, 3550 ਰੁਪਏ, 50 ਰੁਪਏ, 50 ਰੁਪਏ, 50 ਰੁਪਏ, 50 ਰੁਪਏ, 50 ਰੁਪਏ, 3550 ਰੁਪਏ, 50 ਰੁਪਏ, 50 ਰੁਪਏ, ਬੋਲਦੇ 3550 ਰੁਪਏ, ਇੱਕ, ਦੋ ਹੈ ਮੋੜ ਵੀ ਕਹਿੰਦਾ 3550, ਇੱਕ, ਦੋ, ਤਿੰਨ ਲਿਖੋ ਜੀ BR ਕੇ, ਆਓ ਜੀ।
ਲਓ ਜੀ, ਆਹ ਵਾਲੀ ਲੱਗੀ ਹੈ 3500 ਤੇ 50 ਰੁਪਏ। ਆਹ ਵਾਲੀ ਕੁਆਲਿਟੀ ਸੀ ਦੇਖੋ 17 18 ਡਬਲ ਪੱਖੇ ਤੇ ਹੋਏ ਜੀ ਇਹ ਨਾ। ਜਿਹੜਾ ਬੋਲੀ ਦਾ ਰੇਟ ਹੁੰਦਾ ਜੀ, ਉਹ ਡਬਲ ਪੱਖੇ ਤੇ ਹੁੰਦਾ ਜੀ। ਥੋੜਾ ਧਿਆਨ ਦਿਆ ਕਰੋ ਜੀ, ਸਿੰਗਲ ਨਾ ਮੰਨੋ, ਡਬਲ ਪੱਖੇ ਤੇ ਹੁੰਦੀ ਹੈ ਜੀ।
ਲਓ ਜੀ, ਲਓ ਜੀ ਕਿਸਾਨ ਵੀਰ, ਬੋਲੀ ਜਿਹੜੀ ਸ਼ੁਰੂ ਹੋ ਚੁੱਕੀ ਆ, ਦੇਖਦੇ ਆ ਕਿੱਥੋਂ ਤੱਕ ਜਾਂਦੀ ਆ ਤੇ ਕਿਹੜੀ ਕੁਆਲਿਟੀ ਆ, ਤੇ ਵੀਡੀਓ ਨਾਲ ਜੁੜੇ ਰਿਹਾ ਕਰੋ ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਆਪਣੀ ਵੀਡੀਓ ਤੇ ਨਾ ਭੁੱਲਣਾ। ਲਓ ਜੀ, ਦੇਖਦੇ ਆ ਕਿਹੜੀ ਕੁਆਲਿਟੀ ਤੇ ਕਿੱਥੋਂ ਤੱਕ ਜਾਂਦੀ ਆ।
3300 ਰੁਪਏ ਜਾ, 3300 ਰੁਪਏ, 3300 ਰੁਪਏ ਆ ਜਾ ਗੋਗਾ, 3300 ਰੁਪਏ, 3300 ਰੁਪਏ, 3300 ਰੁਪਏ, 3300 ਰੁਪਏ, 3300 ਰੁਪਏ, 25 ਰੁਪਏ, 25 ਰੁਪਏ, 50 ਰੁਪਏ, 50 ਰੁਪਏ, 75 ਰੁਪਏ, 75 ਰੁਪਏ, 75 ਰੁਪਏ, 3375 ਰੁਪਏ ਗੋਗਾ, 75 ਰੁਪਏ, 75 ਰੁਪਏ, 3400 ਰੁਪਏ, 3400 ਰੁਪਏ, 5 ਰੁਪਏ, 5 ਰੁਪਏ, 5 ਰੁਪਏ, 5 ਰੁਪਏ, 5 ਰੁਪਏ, ਹਾਂਜੀ, 5 ਰੁਪਏ, 10 ਰੁਪਏ, 15 ਰੁਪਏ, 15 ਰੁਪਏ, 20 ਰੁਪਏ, 25।